ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲੈਣਾ। ਕਹਾਣੀ ਸੁਣਨ ਤੋਂ ਬਾਅਦ ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਸੁਝਾਅ ਜ਼ਰੂਰ ਰੱਖਣੇ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ। ਛੱਬੀ ਸਾਲ ਦੀ ਇੱਕ ਕੁੜੀ ਕੁਰਸੀ ਤੇ ਬੈਠੀ ਆ ਤੇ ਕੁਝ ਸੋਚ ਰਹੀ ਆ। ਇੰਨੇ ਨੂੰ ਉਹਦੇ ਫੋਨ ਤੇ ਇੱਕ ਮੈਸੇਜ ਆਇਆ WhatsApp ਦੇ ਉੱਤੇ। ਉਹ ਫੋਨ ਵੇਖਦੀ ਆ ਤਾਂ ਉਹਦਾ ਇੱਕ ਦੋਸਤ ਜਿਹੜਾ ਕਿ ਉਹਦੇ ਨਾਲ ਕੰਮ ਕਰਦਾ, ਜਿੱਥੇ ਦਫ਼ਤਰ ਦੇ ਵਿੱਚ ਉਹ ਨੌਕਰੀ ਕਰਦੀ ਆ ਉੱਥੇ ਹੀ ਕੰਮ ਕਰਦਾ, ਉਹਨੇ ਇੱਕ ਫੋਟੋ ਭੇਜਿਆ ਸੀ। ਉਹ ਫੋਟੋ ਵੇਖਦੀ ਆ ਤੇ ਉਹ ਫੋਟੋ ਉਹਨਾਂ ਦਾ ਸਕੂਲ ਟਾਈਮ ਵੇਲੇ ਦਾ ਸੀ। ਜਿਹੜਾ ਉਹਦਾ ਉਹ ਦੋਸਤ ਹੁੰਦਾ, ਉਹਦੇ ਨਾਲ ਸਕੂਲ 'ਚ ਹੀ ਪੜ੍ਹਿਆ ਹੁੰਦਾ। ਉਹ ਫੋਟੋ ਇੱਕ ਵਾਰ ਉਹ ਟੂਰ ਤੇ ਗਏ ਹੁੰਦੇ ਆ ਸਕੂਲ ਟਾਈਮ, ਸਾਰਾ ਗਰੁੱਪ ਜਿਹੜਾ ਉਹਨਾਂ ਦਾ ਕਲਾਸ ਹੁੰਦੀ ਆ, ਟੀਚਰਸ ਹੁੰਦੇ ਆ। ਉਹ ਫੋਟੋ ਵੇਖ ਲੈਂਦੀ ਆ ਤੇ ਫੋਨ ਉੱਥੇ ਹੀ ਰੱਖ ਦਿੰਦੀ ਆ। ਉਹ ਬਹੁਤ ਡੂੰਘੀਆਂ ਸੋਚਾਂ ਦੇ ਵਿੱਚ ਖੁੱਭੀ ਹੁੰਦੀ ਆ। ਅਸਲ ਦੇ ਵਿੱਚ ਜਿਹੜੀ ਉਹ ਕੁੜੀ ਆ ਉਹ ਵਿਧਵਾ ਗੀ ਤੇ ਉਹਦੀ ਛੇ ਸੱਤ ਸਾਲ ਦੀ ਇੱਕ ਬੇਟੀ ਆ। ਉਹ ਇੰਨੀ ਕੁ ਜ਼ਿਆਦਾ ਨਿਰਾਸ਼ ਤੇ ਪਰੇਸ਼ਾਨ ਦਿਸ ਰਹੀ ਹੁੰਦੀ ਆ। ਫੋਨ ਉਹ ਉਸੇ ਤਰ੍ਹਾਂ ਰੱਖ ਦਿੰਦੀ ਆ ਤੇ ਉਹ ਜਿਹੜੀ ਉਸ ਦਿਨ ਕੋਈ ਘਟਨਾ ਵਾਪਰੀ ਉਹਨਾਂ ਦੇ ਜਿੱਥੇ ਦਫ਼ਤਰ ਦੇ ਵਿੱਚ ਕੰਮ ਕਰਦੀ ਆ, ਉਹਦੇ ਬਾਰੇ ਸੋਚ ਰਹੀ ਹੁੰਦੀ ਆ। ਇੰਨੇ ਨੂੰ ਉਹਦੀ ਜਿਹੜੀ ਬੇਟੀ ਆ ਉਹ ਆਉਂਦੀ ਆ ਤੇ ਉਹ ਕਹਿੰਦੀ ਆ ਕਿ ਮੰਮਾ, ਮੈਨੂੰ ਬਹੁਤ ਭੁੱਖ ਲੱਗੀ ਆ। ਜਦੋਂ ਉਹ ਆਪਣੀ ਬੇਟੀ ਨੂੰ ਰਸੋਈ ਦੇ ਵਿੱਚ ਲੈ ਕੇ ਜਾਂਦੀ ਆ ਕੁਝ ਖਾਣ ਲਈ, ਬਣਾਉਣ ਲਈ, ਤਾਂ ਉਹਦੇ ਫੋਨ ਦੀ ਘੰਟੀ ਵੱਜਦੀ ਆ ਤੇ ਉਹ ਫੋਨ ਉਹਦੇ ਉਸੇ ਦੋਸਤ ਦਾ ਹੁੰਦਾ ਜਿਹਦਾ ਨਾਮ ਕਿ ਗੌਰਵ ਹੁੰਦਾ, ਜਿਹਨੇ ਫੋਟੋ ਭੇਜਿਆ ਸੀ। ਗੌਰਵ ਦਾ ਫੋਨ ਵੇਖ ਕੇ ਉਹ ਕਿੰਨਾ ਟਾਈਮ ਸੋਚਦੀ ਰਹਿੰਦੀ ਆ ਕਿ ਮੈਂ ਫੋਨ ਚੁੱਕਾਂ ਜਾਂ ਨਾ ਚੁੱਕਾਂ। ਚਲੋ ਜਦੋਂ ਉਹਦੀ ਬੇਟੀ ਖਾਣਾ ਮੰਗਦੀ ਆ ਤਾਂ ਉਹ ਆਪਣੀ ਬੇਟੀ ਨੂੰ ਖਾਣਾ ਖਵਾਉਣ ਦੇ ਵਿੱਚ ਰੁੱਝ ਜਾਂਦੀ ਆ ਤੇ ਫੋਨ ਉਹ ਚੁੱਕਦੀ ਨਹੀਂ ਹੈਗੀ। ਥੋੜ੍ਹੇ ਟਾਈਮ ਬਾਅਦ ਫਿਰ ਫੋਨ ਦੀ ਘੰਟੀ ਵੱਜਦੀ ਆ ਤੇ ਫੋਨ ਫਿਰ ਵੀ ਨਹੀਂ ਉਹ ਚੁੱਕਦੀ ਤੇ ਥੋੜ੍ਹੇ ਜਿਹੇ ਟਾਈਮ ਬਾਅਦ ਉਹਨਾਂ ਦੀ ਡੋਰ ਬੈਲ ਵੱਜਦੀ ਆ। ਉਹ ਸੋਚਦੀ ਆ ਵੀ ਹੁਣ ਕੌਣ ਹੋ ਸਕਦਾ ਇੰਨੀ ਸ਼ਾਮ ਨੂੰ, ਹਨਾ। ਚਲੋ ਉਹ ਦਰਵਾਜ਼ੇ ਤੇ ਜਾਂਦੀ ਆ ਤੇ ਦਰਵਾਜ਼ਾ ਖੋਲ੍ਹ ਕੇ ਵੇਖਦੀ ਆ, ਉਹਨਾਂ ਦੇ ਗੇਟ ਤੇ ਗੌਰਵ ਖੜਾ ਹੁੰਦਾ। ਉਹਨੂੰ ਦੇਖ ਕੇ ਉਹ ਹੈਰਾਨ ਹੋ ਜਾਂਦੀ ਆ, ਗੌਰਵ ਤੂੰ? ਉਹ ਕਹਿੰਦਾ ਹਾਂ, ਤੂੰ ਕਿਵੇਂ ਇੱਥੇ? ਉਹ ਕਹਿੰਦਾ ਕਿ ਅੰਦਰ ਆਉਣ ਲਈ ਨਹੀਂ ਕਹੇਂਗੀ ਨਿੱਕੀ, ਇੱਥੇ ਹੀ ਸਾਰਾ ਕੁਝ ਪੁੱਛ ਲੇਂਗੀ। ਅਣਮੰਨੇ ਮਨ ਨਾਲ ਨਿੱਕੀ ਹੈ ਜਿਹੜੀ ਉਹ ਗੌਰਵ ਨੂੰ ਘਰ ਦੇ ਅੰਦਰ ਦਾਖਲ ਹੋਣ ਲਈ ਕਹਿ ਦਿੰਦੀ ਆ, ਪਰ ਉਹਦਾ ਦਿਲ ਨਹੀਂ ਕਰਦਾ ਸੀ ਕਿ ਉਹਨੂੰ ਅੰਦਰ ਆਉਣ ਨੂੰ ਕਹੇ। ਆਉਂਦੀ ਆ ਤੇ ਉਹ ਸੋਫੇ ਤੇ ਬਹਿ ਜਾਂਦਾ, ਉਹਦੇ ਲਈ ਪਾਣੀ ਲੈ ਕੇ ਆਉਂਦੀ ਆ ਤੇ ਜਦੋਂ ਕੋਲ ਬਹਿੰਦੀ ਆ ਤਾਂ ਗੌਰਵ ਕਹਿੰਦਾ ਕਿ ਨਿੱਕੀ, ਅੱਜ ਜੋ ਵੀ ਆਫਿਸ ਦੇ ਵਿੱਚ ਹੋਇਆ ਉਹਦੇ ਲਈ ਮੈਨੂੰ ਮੈਂ ਮੈਂ ਸ਼ਰਮਿੰਦਾ, ਵੈਸੇ ਕੋਈ ਇਹੋ ਜਿਹਾ ਇਰਾਦਾ ਨਹੀਂ ਸੀ, ਜੋ ਕੁਛ ਵੀ ਹੋਇਆ ਉਹਦੇ ਬਾਰੇ ਤੂੰ ਬਾਹਲਾ ਨਾ ਸੋਚੀਂ। ਨਿੱਕੀ ਕਹਿੰਦੀ ਕਿ ਗੌਰਵ, ਤੈਨੂੰ ਫਰਕ ਨਾ ਪਿਆ ਹੋਵੇ ਪਰ ਮੈਨੂੰ ਫਰਕ ਪਿਆ।
ਉਹ ਕਹਿੰਦਾ ਕਿ ਦੇਖੋ, ਕਿਸੇ ਦੀ ਕੀ ਸੋਚ ਆ ਕਿਸੇ ਨੂੰ ਲੈ ਕੇ, ਉਹਦੀ ਸੋਚ ਆਪਾਂ ਨਹੀਂ ਬਦਲ ਸਕਦੇ, ਪਰ ਤੈਨੂੰ ਵੀ ਪਤਾ ਤੇ ਮੈਨੂੰ ਵੀ ਪਤਾ ਕਿ ਅਸੀਂ ਜਸਟ ਕੰਟੀਨ ਦੇ ਵਿੱਚ ਕੌਫੀ ਪੀਣ ਗਏ ਸੀ। ਉਹ ਕਹਿੰਦੀ, ਚਲ ਕੋਈ ਗੱਲ ਨਹੀਂ, ਪਰੇਸ਼ਾਨ ਨਾ ਹੋ। ਇਸ ਤਰ੍ਹਾਂ ਉਹ ਗੱਲਾਂ ਬਾਤਾਂ ਕਰਦੇ ਆ ਜਦੋਂ, ਤੇ ਉਸ ਤੋਂ ਬਾਅਦ ਉਹ ਕਹਿੰਦੀ ਕਿ ਗੌਰਵ, ਮੈਂ ਅੱਜ ਤੱਕ ਤੇਰੇ ਤੋਂ ਹਨਾ ਆਪਣੇ ਘਰਦਿਆਂ ਬਾਰੇ ਨਹੀਂ ਪੁੱਛਿਆ। ਸਕੂਲ ਟਾਈਮ 'ਚ ਆਪਾਂ ਇਕੱਠੇ ਪੜ੍ਹਦੇ ਰਹੇ ਹਾਂ। ਉਸ ਤੋਂ ਬਾਅਦ ਜੋ ਮੈਂ ਕਦਮ ਚੁੱਕਿਆ, ਉਸ ਤੋਂ ਬਾਅਦ ਅੱਜ ਨੌ ਸਾਲ ਹੋ ਗਏ ਆ ਮੈਨੂੰ ਆਪਣਾ ਘਰ ਛੱਡਿਆ, ਤੇ ਮੈਂ ਨਾ ਕਦੇ-ਕਦੇ ਸੋਚਦੀ ਹਾਂ ਕਿ ਜੋ ਗਲਤੀ ਮੈਂ ਕੀਤੀ ਉਹ ਅੱਗੇ ਜਾ ਕੇ ਕੋਈ ਕੁੜੀ ਨਾ ਕਰੇ, ਪਰ ਮੈਂ ਆਪਣੇ ਮਾਪਿਆਂ ਲਈ ਪਰੇਸ਼ਾਨ ਹੁੰਦੀ ਹਾਂ ਵੀ ਤੂੰ ਮੈਨੂੰ ਆਪਣੇ ਮਾਪਿਆਂ ਦੀ ਖੈਰ ਸੁੱਖ ਬਾਰੇ ਕਦੇ ਨਹੀਂ ਕੁਛ ਦੱਸਿਆ। ਉਹ ਗੱਲ ਭੁੱਲ ਜਾ ਦਫ਼ਤਰ ਵਾਲੀ, ਆਫਿਸ ਵਾਲੀ, ਪਰ ਤੂੰ ਮੈਨੂੰ ਆਪਣੇ ਮਾਪਿਆਂ ਬਾਰੇ ਦੱਸ। ਤਾਂ ਗੌਰਵ ਕਹਿੰਦਾ ਕਿ ਨਿੱਕੀ, ਸੁਣ ਕੇ ਕੀ ਕਰੇਂਗੀ ਤੂੰ, ਪਰੇਸ਼ਾਨ ਹੋਵੇਂਗੀ। ਉਹ ਕਹਿੰਦੀ ਕਿ ਕੋਈ ਗੱਲ ਨਹੀਂ। ਤਾਂ ਉਹ ਦੱਸਦਾ ਕਿ ਜਿਸ ਦਿਨ ਤੂੰ ਅਮੋਲ ਨਾਲ ਘਰੋਂ ਭੱਜੀ ਸੀ, ਉਸ ਦਿਨ ਤੇਰੇ ਪਿਓ ਨੇ ਖੁਦਕੁਸ਼ੀ ਕਰ ਲਈ ਸੀ, ਉਸੇ ਦਿਨ ਹੀ ਉਹਦੀ ਮੌਤ ਹੋ ਗਈ ਸੀ ਤੇ ਉਸੇ ਸਦਮੇ ਦੇ ਵਿੱਚ ਤੇਰੀ ਮਾਂ ਨੂੰ ਅਧਰੰਗ ਹੋ ਗਿਆ ਸੀ। ਤੇਰੀ ਮਾਂ ਪਿਛਲੇ ਮਹੀਨੇ ਸਵਰਗ ਸਿਧਾਰ ਗਈ, ਮੈਂ ਭੋਗ ਤੇ ਵੀ ਜਾ ਕੇ ਆਇਆ। ਇਹ ਗੱਲ ਸੁਣਨ ਤੋਂ ਬਾਅਦ ਨਿੱਕੀ ਹੈ ਜਿਹੜੀ ਉਹ ਬਹੁਤ ਉੱਚੀ ਉੱਚੀ ਰੋਣ ਲੱਗ ਜਾਂਦੀ ਆ ਤੇ ਗੌਰਵ ਉਹਨੂੰ ਸੰਭਾਲਣ ਦੀ ਕੋਸ਼ਿਸ਼ ਕਰਦਾ। ਇੰਨੇ ਨੂੰ ਡੋਰ ਬੈਲ ਵੱਜਦੀ ਆ ਤੇ ਨਿੱਕੀ ਫਿਰ ਸੋਚਦੀ ਆ ਵੀ ਕੌਣ ਆ, ਤਾਂ ਗੌਰਵ ਦਰਵਾਜ਼ਾ ਖੋਲ੍ਹਣ ਜਾਂਦਾ ਕਿਉਂਕਿ ਨਿੱਕੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਰੋ ਰਹੀ ਹੁੰਦੀ ਆ। ਜਦੋਂ ਉਹ ਦਰਵਾਜ਼ਾ ਖੋਲ੍ਹਦਾ ਤਾਂ ਅੱਗੇ ਉਹਨਾਂ ਦੇ ਹੀ ਆਫਿਸ ਦੀ ਇੱਕ ਕੁੜੀ ਜਿਹਦਾ ਨਾਮ ਜੱਸੀ ਹੁੰਦਾ, ਜੱਸੀ ਦਰਵਾਜ਼ੇ ਤੇ ਹੁੰਦੀ ਆ। ਉਹਨੂੰ ਵੇਖ ਕੇ ਗੌਰਵ ਕਹਿੰਦਾ, ਜੱਸੀ ਤੂੰ? ਉਹ ਕਹਿੰਦੀ, ਗੌਰਵ ਤੁਸੀਂ ਇੱਥੇ? ਤਾਂ ਉਹ ਕਹਿੰਦਾ, ਜੱਸੀ ਤੈਨੂੰ ਪਤਾ ਵੀ ਅੱਜ ਦਫ਼ਤਰ ਦੇ ਵਿੱਚ ਜੋ ਵੀ ਕੁਝ ਹੋਇਆ ਉਹਦੇ ਕਰਕੇ ਨਿੱਕੀ ਪਰੇਸ਼ਾਨ ਹੋਊਗੀ, ਵੀ ਮੈਂ ਇਹਦਾ ਹਾਲ ਚਾਲ ਪੁੱਛਣ ਆ ਗਿਆ। ਚਲੋ ਦੋਨੋਂ ਜਣੇ ਅੰਦਰ ਚਲੇ ਜਾਂਦੇ ਆ ਤੇ ਨਿੱਕੀ ਆ ਜਿਹੜੀ ਉਹ ਫਰਸ਼ ਤੇ ਬੈਠੀ ਉੱਚੀ ਉੱਚੀ ਰੋ ਰਹੀ ਹੁੰਦੀ ਆ। ਉਹਨੂੰ ਵੇਖ ਕੇ ਜੱਸੀ ਆ ਜਿਹੜੀ ਉਹ ਭੱਜ ਕੇ ਆ ਕੇ ਉਹਦੇ ਕੋਲ ਬਹਿੰਦੀ ਆ ਤੇ ਉਹਨੂੰ ਕਹਿੰਦੀ ਆ, ਜੱਸ ਨਿੱਕੀ ਤੂੰ ਇਹੋ ਜਿਹੀ ਹਾਲਤ ਕਿਉਂ ਕਰ ਰੱਖੀ ਆ? ਨਿੱਕੀ ਆ ਜਿਹੜੀ ਉਹ ਤੋਂ ਆਪਣੇ ਹੰਝੂ ਲੁਕਾਉਂਦੀ ਹੋਈ, ਉਹਨੂੰ ਸੱਚ ਨਾ ਦੱਸਦੀ ਹੋਈ ਇਹੀ ਕਹਿੰਦੀ ਆ ਕਿ ਦਫ਼ਤਰ ਦੇ ਵਿੱਚ ਜੋ ਕੁਝ ਹੋਇਆ ਮੈਥੋਂ ਉਹ ਗੱਲ ਬਰਦਾਸ਼ਤ ਨਹੀਂ ਹੋ ਰਹੀ। ਜੱਸੀ ਉਹਨੂੰ ਸੰਭਾਲਣ ਦੀ ਕੋਸ਼ਿਸ਼ ਕਰਦੀ ਹੈ ਤੇ ਉਹ ਕਹਿੰਦੀ ਵੀ ਤੁਸੀਂ ਮੇਰੇ ਦੋਸਤ ਹੋ ਦੋਨੋਂ ਤੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਆ ਵੀ ਅੱਗੇ ਤੋਂ ਦਫ਼ਤਰ ਦੇ ਵਿੱਚ ਤੁਸੀਂ ਇਹੋ ਜਿਹੀ ਗਲਤੀ ਨਾ ਕਰਿਓ। ਅਸਲ ਦੇ ਵਿੱਚ ਉਸ ਦਿਨ ਨਿੱਕੀ ਤੇ ਉਹਦਾ ਜਿਹੜਾ ਦੋਸਤ ਆ ਗੌਰਵ, ਉਹ ਕੰਟੀਨ ਦੇ ਵਿੱਚ ਬੈਠੇ ਕੌਫੀ ਪੀ ਰਹੇ ਸੀ ਤੇ ਉਹਨਾਂ ਦੇ ਬੌਸ ਨੇ ਉਹਨਾਂ ਨੂੰ ਇਕੱਠੇ ਬੈਠਿਆਂ ਵੇਖ ਲਿਆ ਸੀ ਤੇ ਬੌਸ ਨੇ ਬਹੁਤ ਵੱਡਾ ਹੰਗਾਮਾ ਕੀਤਾ ਸੀ। ਇਹ ਗੱਲ ਉਹਨੇ ਕਹੀ ਸੀ ਕਿ ਤੁਹਾਡੇ ਦੋਵਾਂ ਦੇ ਵਿੱਚ ਕੁਝ ਚੱਲ ਰਿਹਾ, ਤੁਸੀਂ ਅਕਸਰ ਇਕੱਠੇ ਬੈਠਦੇ ਹੋ, ਚਾਹ ਕੌਫੀ ਪੀਂਦੇ ਹੋ। ਇਸੇ ਗੱਲ ਨੂੰ ਇੰਨਾ ਵੱਡਾ ਹੰਗਾਮਾ ਬਣਾਤਾ ਕਿ ਸਾਰੇ ਜਿੰਨੇ ਵੀ ਉੱਥੇ ਕਰਮਚਾਰੀ ਕੰਮ ਕਰਦੇ ਹੁੰਦੇ ਆ ਉਹਨਾਂ ਸਾਹਮਣੇ ਇਹਨਾਂ ਦਾ ਮਤਲਬ ਜਲੂਸ ਹੀ ਕੱਢਤਾ ਸੀ ਉਹਨੇ।
ਇਸ ਗੱਲ ਨੂੰ ਲੈ ਕੇ ਨਿੱਕੀ ਪਰੇਸ਼ਾਨ ਹੁੰਦੀ ਹੈ ਤੇ ਨਿੱਕੀ ਕਹਿੰਦੀ ਹੈ ਕਿ ਜੱਸੀ, ਕੀ ਤੂੰ ਸੋਚਦੀ ਹੈ ਕਿ ਹੁਣ ਮੈਂ ਉੱਥੇ ਕੰਮ ਕਰੂੰਗੀ? ਦੇਖ, ਮੇਰੀ ਬੇਟੀ ਸੱਤ ਸਾਲ ਦੀ ਹੋ ਗਈ ਤੇ ਅੱਗੇ ਮੈਂ ਆਪਣੀ ਬੇਟੀ ਨੂੰ ਜੋ ਇਹਦਾ ਫਿਊਚਰ ਬਾਰੇ ਮੈਂ ਸੋਚ ਕੇ ਬੈਠੀ ਹਾਂ, ਜੇ ਮੈਂ ਉੱਥੇ ਕੰਮ ਕਰੂੰਗੀ ਫਿਰ ਮੈਂ ਤਾਂ ਸੈੱਟ ਨਹੀਂ ਰਹਿਣਾ ਤੇ ਮੇਰੀ ਬੱਚੀ ਤੇ ਵੀ ਗਲਤ ਪ੍ਰਭਾਵ ਪੈਣਾ। ਉਹ ਕਹਿੰਦੀ, ਫਿਰ ਤੂੰ ਕਰੇਂਗੀ ਵੀ ਕੀ? ਉਹ ਕਹਿੰਦੀ, ਮੈਂ ਹੋਰ ਕਿਤੇ ਆਫਿਸ ਦੇ ਵਿੱਚ ਜਾ ਕੇ ਅਰਜ਼ੀ ਦੇਊਂ, ਐਪਲੀਕੇਸ਼ਨ ਦੇਊਂ, ਮੈਂ ਹੋਰ ਨੌਕਰੀ ਕਰ ਲੂੰ, ਪਰ ਇੱਥੇ ਮੈਂ ਨੌਕਰੀ ਨਹੀਂ ਕਰੂੰਗੀ। ਤਾਂ ਚਲੋ ਜੱਸੀ ਹੈ ਜਿਹੜੀ ਉਹਨੂੰ ਸਮਝਾ ਕੇ ਉੱਥੋਂ ਜਾਂਦੀ ਆ ਤੇ ਗੌਰਵ ਨੂੰ ਕਹਿੰਦੀ ਕਿ ਗੌਰਵ, ਮੈਂ ਤੇਰੇ ਘਰ ਵੱਲ ਦੀ ਹੀ ਜਾਣਾ ਜੇ ਤੂੰ ਮੇਰੇ ਨਾਲ ਜਾਣਾ। ਚਲੋ ਗੌਰਵ ਨੂੰ ਵੀ ਨਾਲ ਹੀ ਲੈ ਜਾਂਦੀ ਆ। ਦੋਨਾਂ ਨੂੰ ਤੋਰਨ ਤੋਂ ਬਾਅਦ ਨਿੱਕੀ ਆ ਜਿਹੜੀ ਉਹ ਆਪਣੇ ਆਪ ਨੂੰ ਸੰਭਾਲਦੀ ਆ। ਉਹਦੀ ਬੇਟੀ ਉਹਨੂੰ ਰੋਂਦਿਆਂ ਵੇਖ ਕੇ ਘਬਰਾ ਜਾਂਦੀ ਆ ਤੇ ਉਹਨੂੰ ਕਹਿੰਦੀ ਕਿ ਮੰਮਾ, ਤੁਸੀਂ ਰੋ ਕਿਉਂ ਰਹੇ ਹੋ? ਨਿੱਕੀ ਆਪਣੀ ਬੇਟੀ ਨੂੰ ਗੋਦੀ ਦੇ ਵਿੱਚ ਲੈਂਦੀ ਆ ਤੇ ਉਹਦੀ ਬੇਟੀ ਆ ਜਿਹੜੀ ਸੌਂ ਜਾਂਦੀ ਆ, ਪਰ ਨਿੱਕੀ ਆ ਉਹਨੂੰ ਬੈੱਡ ਤੇ ਲਟਾ ਕੇ ਆਪ ਬੈੱਡ ਦੇ ਨੀਚੇ ਬੈੱਡ ਨਾਲ ਢੋਅ ਲਾ ਕੇ ਬਹਿ ਜਾਂਦੀ ਆ ਤੇ ਬੜਾ ਰੋਂਦੀ ਆ। ਰੋਂਦੀ ਆ, ਉਸ ਟਾਈਮ ਨੂੰ ਯਾਦ ਕਰਦੀ ਆ, ਉਸ ਦਿਨ ਤੋਂ ਨੌ ਸਾਲ ਪਹਿਲਾਂ ਜਦੋਂ ਨਿੱਕੀ ਦੇ ਪਿਓ ਨੇ ਉਹਦਾ ਵਿਆਹ ਇੱਕ ਬਹੁਤ ਹੀ ਵੱਡੇ ਜੈਲਦਾਰਾਂ ਦੇ ਮੁੰਡੇ ਨਾਲ ਕੀਤਾ ਸੀ। ਮਤਲਬ ਬਹੁਤ ਵੱਡੇ ਜੈਲਦਾਰਾਂ ਤੋਂ ਭਾਵ ਉਹਨਾਂ ਦੇ ਬਹੁਤ ਜ਼ਮੀਨ ਜਾਇਦਾਦ ਸੀ, ਕਹਿੰਦੇ ਕਹਾਉਂਦੇ ਬੰਦੇ ਸੀ ਉਹ। ਨਿੱਕੀ ਦਾ ਵਿਆਹ ਤੈਅ ਹੋ ਗਿਆ ਸੀ, ਤਰੀਕ ਪੱਕੀ ਹੋ ਗਈ ਸੀ, ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਪਰ ਨਿੱਕੀ ਸੀ ਜਿਹੜੀ ਉਹ ਅਮੁੱਲ ਨਾਂ ਦੇ ਮੁੰਡੇ ਨੂੰ ਪਸੰਦ ਕਰਦੀ ਹੁੰਦੀ ਆ। ਉਹ ਇੰਟਰ ਕਾਸਟ ਮੈਰਿਜ ਕਰਵਾਉਣਾ ਚਾਹੁੰਦੀ ਹੁੰਦੀ ਆ, ਪਰ ਉਹਨੂੰ ਪਤਾ ਸੀ ਕਿ ਮੇਰੇ ਪਿਓ ਨੇ ਮੇਰਾ ਵਿਆਹ ਉੱਥੇ ਨਹੀਂ ਕਰਨਾ। ਤੇ ਜਦੋਂ ਉਹਦੇ ਵਿਆਹ ਦੇ ਥੋੜ੍ਹੇ ਦਿਨ ਰਹਿ ਜਾਂਦੇ ਆ ਤਾਂ ਉਹਦਾ ਜੋ ਬੁਆਏਫਰੈਂਡ ਆ ਉਹ ਕਹਿੰਦਾ ਕਿ ਨਿੱਕੀ, ਜੇ ਤੂੰ ਮੇਰੇ ਨਾਲ ਵਿਆਹ ਨਹੀਂ ਕਰੇਂਗੀ ਤਾਂ ਮੈਂ ਤੇਰੇ ਵਿਆਹ ਵਾਲੇ ਦਿਨ ਆ ਕੇ ਤੇਰਾ ਜਲੂਸ ਕੱਢਣਾ। ਡਰਦੀ ਉਹ ਅਮੁੱਲ ਦੇ ਨਾਲ ਘਰੋਂ ਭੱਜ ਜਾਂਦੀ ਆ ਤੇ ਉਹਦਾ ਜੋ ਪਿਓ ਸੀ ਇਸ ਗੱਲ ਦਾ ਸਦਮਾ ਮੰਨ ਜਾਂਦਾ, ਕਿਉਂਕਿ ਉਹਨੂੰ ਪਤਾ ਸੀ ਵੀ ਜਿੱਥੇ ਮੈਂ ਆਪਣੀ ਧੀ ਦਾ ਮੰਗਣਾ ਕੀਤਾ ਉਹ ਬਹੁਤ ਵੱਡੇ ਕਹਿੰਦੇ ਕਹਾਉਂਦੇ ਬੰਦੇ ਆ ਤੇ ਉਹਨਾਂ ਤੋਂ ਇਹ ਬੇਇੱਜ਼ਤੀ ਬਰਦਾਸ਼ਤ ਨਹੀਂ ਹੋਊਗੀ। ਤੇ ਗੱਲ ਹੈਗੀ ਵੀ ਸੀ, ਜਦੋਂ ਨਿੱਕੀ ਦੇ ਪਿਓ ਨੇ ਖੁਦਕੁਸ਼ੀ ਕਰ ਲਈ, ਉਹਦੀ ਮੌਤ ਹੋ ਗਈ, ਤੇ ਉਸ ਤੋਂ ਬਾਅਦ ਜਦੋਂ ਨਿੱਕੀ ਦੇ ਸਹੁਰੇ ਨੂੰ ਇਹ ਗੱਲ ਪਤਾ ਲੱਗਦੀ ਆ ਤਾਂ ਉਹ ਆ ਕੇ ਇਹਨਾਂ ਦੇ ਘਰ ਇਹਦੀ ਮੰਮੀ ਨੂੰ ਤੇ ਇਹਦੇ ਭਰਾ ਨੂੰ ਧਮਕਾਉਂਦਾ ਕਿ ਤੁਸੀਂ ਸਾਡੀ ਆਸੇ-ਪਾਸੇ ਦੇ ਸਾਰੇ ਪਿੰਡਾਂ ਦੇ ਵਿੱਚ ਬੇਇੱਜ਼ਤੀ ਕਰਵਾਤੀ, ਜਦੋਂ ਤੁਹਾਨੂੰ ਪਤਾ ਸੀ ਕਿ ਤੁਹਾਡੀ ਬੇਟੀ ਜਿਹੜੀ ਉਹ ਕਰੈਕਟਰਲੈਸ ਆ, ਚਰਿੱਤਰਹੀਣ ਆ, ਤਾਂ ਤੁਸੀਂ ਸਾਡੇ ਮੁੰਡੇ ਨਾਲ ਉਹਦਾ ਮੰਗਣਾ ਕਿਉਂ ਕੀਤਾ? ਕਾਫੀ ਕੁਛ ਬੋਲਦਾ ਤੇ ਉਹਨੇ ਉਹਦੇ ਪਿਓ ਨੇ ਜ਼ਮੀਨ ਗਿਰਵੀ ਰੱਖੀ ਹੁੰਦੀ ਆ ਉਹਦਾ ਵਿਆਹ ਕਰਨ ਲਈ, ਨਿੱਕੀ ਦੇ ਪਿਓ ਨੇ, ਤੇ ਉਹ ਜ਼ਮੀਨ ਆ ਜਿਹੜੀ ਉਹ ਉਹਨੂੰ ਪਤਾ ਸੀ, ਜੈਲਦਾਰ ਨੂੰ ਪਤਾ ਸੀ ਵੀ ਇਹਨਾਂ ਨੇ ਜ਼ਮੀਨ ਗਿਰਵੀ ਰੱਖੀ ਆ, ਉਹ ਸਾਰਾ ਕੁਛ ਉਹਨਾਂ ਦਾ ਵਿਕਵਾ ਦਿੰਦਾ ਕਿਉਂਕਿ ਉਹਦੀ ਕਾਫੀ ਉਹਦੀ ਪਹੁੰਚ ਹੁੰਦੀ ਆ। ਇਸੇ ਸਦਮੇ ਨਾਲ ਨਿੱਕੀ ਦੀ ਮਾਂ ਨੂੰ ਪੈਰਾਲਾਈਜ਼ ਹੋ ਜਾਂਦਾ, ਅਧਰੰਗ ਹੋ ਜਾਂਦਾ ਤੇ ਉਹਦਾ ਭਰਾ ਜੋ ਉਹ ਵੀ ਸਮਾਜ ਦੇ ਵਿੱਚ ਵਿਚਰਨ ਜੋਗਾ ਨਹੀਂ ਰਹਿੰਦਾ।
ਇਸ ਗੱਲ ਬਾਰੇ ਨਿੱਕੀ ਨੂੰ ਅੱਜ ਪਤਾ ਲੱਗਿਆ ਤੇ ਉਹ ਉਸ ਟਾਈਮ ਨੂੰ ਪਛਤਾ ਰਹੀ ਸੀ, ਕਿਉਂਕਿ ਜਦੋਂ ਉਹ ਅਮੁੱਲ ਨਾਲ ਭੱਜ ਕੇ ਵਿਆਹ ਕਰਵਾਉਂਦੀ ਆ ਤਾਂ ਉਹਨੂੰ ਵਿਆਹ ਤੋਂ ਹਫ਼ਤੇ ਬਾਅਦ ਪਤਾ ਲੱਗ ਜਾਂਦਾ ਵੀ ਜਿਹੜਾ ਅਮੁੱਲ ਆ ਉਹ ਨਸ਼ੇ ਕਰਦਾ, ਤੇ ਵਿਆਹ ਤੋਂ ਦੋ ਮਹੀਨੇ ਬਾਅਦ ਹੀ ਉਹਦੀ ਮੌਤ ਹੋ ਜਾਂਦੀ ਆ। ਉਦੋਂ ਨਿੱਕੀ ਪ੍ਰੈਗਨੈਂਟ ਹੁੰਦੀ ਆ ਤੇ ਉਹਦੇ ਜੋ ਸਹੁਰੇ ਹੁੰਦੇ ਆ ਉਹ ਵੀ ਉਹਨੂੰ ਨਹੀਂ ਅਪਣਾਉਂਦੇ। ਨਿੱਕੀ ਦੇ ਲਈ ਇਹ ਜ਼ਿੰਦਗੀ ਚੈਲੰਜ ਭਰੀ ਹੁੰਦੀ ਆ। ਉਸ ਤੋਂ ਬਾਅਦ ਉਹ ਉੱਥੋਂ ਜਿੱਥੇ ਉਹ ਰਹਿੰਦੇ ਹੁੰਦੇ ਆ ਉਹ ਸਾਰਾ ਛੱਡ ਕੇ ਇੱਥੇ ਆ ਜਾਂਦੀ ਆ। ਹੁਣ ਉਹ ਹਰਿਆਣੇ ਦੇ ਇੱਕ ਵੱਡੇ ਸ਼ਹਿਰ ਦੇ ਵਿੱਚ ਰਹਿ ਰਹੀ ਹੈ ਤੇ ਨੌਕਰੀ ਕਰ ਰਹੀ ਆ। ਇਹ ਚੀਜ਼ਾਂ ਨੂੰ ਯਾਦ ਕਰਦਿਆਂ ਉਹਦਾ ਗੱਚ ਭਰ ਜਾਂਦਾ ਤੇ ਉਹ ਕਹਿੰਦੀ ਆ ਕਿ ਮੈਂ ਕਾਤਲ ਹਾਂ ਆਪਣੇ ਪਿਓ ਦੀ, ਆਪਣੀ ਮਾਂ ਦੀ ਤੇ ਆਪਣੇ ਭਰਾ ਦੇ ਅਰਮਾਨਾਂ ਦੀ। ਉਹ ਉੱਚੀ ਉੱਚੀ ਰੋਂਦੀ ਆਪਣੀ ਮਾਂ ਨੂੰ ਸੰਬੋਧਨ ਕਰਦੀ ਆ, ਆਪਣੇ ਪਿਓ ਨੂੰ ਤੇ ਆਪਣੇ ਭਰਾ ਨੂੰ ਸੰਬੋਧਨ ਕਰਦੀ ਆ, ਮੇਰੇ ਵਰਗੀ ਔਲਾਦ ਕਿਸੇ ਦੇ ਨਾ ਹੋਵੇ, ਜੋ ਮੈਂ ਤੁਹਾਡੇ ਨਾਲ ਕੀਤੀ ਉਹ ਕਦੇ ਵੀ ਕੋਈ ਕੁੜੀ ਆਪਣੇ ਮਾਂ ਪਿਓ ਤੇ ਭਰਾ ਦੇ ਨਾਲ ਨਾ ਕਰੇ, ਜੇ ਹੋ ਸਕਿਆ ਤਾਂ ਤੁਸੀਂ ਮੈਨੂੰ ਮਾਫ ਕਰ ਦਿਓ। ਐਦਾਂ ਹੀ ਉਹ ਬੈਠੀ ਉੱਚੀ ਉੱਚੀ ਬੋਲਦੀ ਆ, ਨਾਲੇ ਰੋਂਦੀ ਆ। ਸਾਰੀ ਰਾਤ ਲੰਘ ਜਾਂਦੀ ਆ ਪਰ ਉਹਨੂੰ ਨੀਂਦ ਨਹੀਂ ਆਉਂਦੀ। ਅਗਲੇ ਦਿਨ ਸਵੇਰੇ ਜਦੋਂ ਚਾਰ ਕੁ ਵੱਜਦੇ ਆ ਤਾਂ ਉਹਨੂੰ ਥੋੜ੍ਹੀ ਜਿਹੀ ਨੀਂਦ ਆ ਜਾਂਦੀ ਆ ਤੇ ਉਹ ਉੱਥੇ ਬੈਠੀ ਬੈਠੀ ਹੀ ਸੌਂ ਜਾਂਦੀ ਆ। ਘੰਟੇ ਕੁ ਬਾਅਦ ਉਹਦੀ ਬੇਟੀ ਆ ਜਿਹੜੀ ਉਹਨੂੰ ਜਾਗ ਆਉਂਦੀ ਆ ਤੇ ਉਹ ਉੱਠ ਕੇ ਆਪਣੀ ਮੰਮਾ ਨੂੰ ਪੁੱਛਦੀ ਆ ਕਿ ਮੰਮਾ ਤੁਸੀਂ ਇੱਥੇ ਕਿਉਂ ਬੈਠੇ ਹੋ? ਤਾਂ ਇੰਨੇ ਨਿੱਕੀ ਨੂੰ ਜਾਗ ਆ ਜਾਂਦੀ ਆ ਤੇ ਉਹ ਆਪਣੀ ਬੇਟੀ ਨੂੰ ਤਿਆਰ ਕਰਕੇ ਸਕੂਲ ਭੇਜਦੀ ਆ। ਇੰਨੇ ਨੂੰ ਉਹਦੇ ਫੋਨ ਤੇ ਫੋਨ ਆਉਂਦਾ ਗੌਰਵ ਦਾ, ਕਿਉਂਕਿ ਗੌਰਵ ਦਫ਼ਤਰ ਪਹੁੰਚ ਚੁੱਕਿਆ ਸੀ ਤੇ ਉਹਨੂੰ ਇਹ ਸੀ ਕਿ ਵੀ ਆਈ ਨਹੀਂ ਨਿੱਕੀ। ਜਦੋਂ ਨਿੱਕੀ ਫੋਨ ਚੱਕਦੀ ਆ ਤਾਂ ਗੌਰਵ ਕਹਿੰਦਾ ਕਿ ਨਿੱਕੀ ਤੈਨੂੰ ਪਤਾ ਆਪਣੇ ਬੌਸ ਦਾ ਸੁਭਾਅ ਦਾ, ਅੱਜ ਤੂੰ ਲੇਟ ਆ ਤੇ ਨਾ ਹੀ ਤੂੰ ਐਪਲੀਕੇਸ਼ਨ ਭੇਜੀ ਆ। ਉਹ ਕਹਿੰਦੀ ਗੌਰਵ ਹੁਣ ਮੈਂ ਇਸ ਦਫ਼ਤਰ ਦੇ ਵਿੱਚ ਕੰਮ ਨਹੀਂ ਕਰੂੰਗੀ। ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਪਰ ਉਹ ਕਹਿ ਦਿੰਦੀ ਆ ਕਿ ਮੈਂ ਨਹੀਂ ਆਉਂਗੀ। ਚਲੋ ਉਸ ਤੋਂ ਬਾਅਦ ਉਹ ਆਪਣੀ ਬੇਟੀ ਨੂੰ ਸਕੂਲ ਭੇਜ ਕੇ ਬੈੱਡ ਤੇ ਲੰਬੀ ਪੈ ਜਾਂਦੀ ਆ, ਸੋਚਾਂ ਦੇ ਵਿੱਚ ਰੋਂਦੀ ਆ ਉਹ। ਤੇ ਚਲੋ ਜਿਹੜਾ ਗੌਰਵ ਆ ਉਹ ਉਦੋਂ ਹੀ ਨਿੱਕੀ ਦੇ ਘਰ ਆਉਂਦਾ ਤੇ ਉਹਨੂੰ ਕਹਿੰਦਾ ਕਿ ਨਿੱਕੀ ਤੈਨੂੰ ਦਫ਼ਤਰ ਆ ਜਾਣਾ ਚਾਹੀਦਾ ਸੀ। ਉਹ ਕਹਿੰਦੀ ਕਿ ਮੈਂ ਨਹੀਂ ਆਉਂਗੀ। ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਪਰ ਉਹ ਕਹਿੰਦੀ ਹੈ ਕਿ ਨਹੀਂ, ਮੈਂ ਕੁਝ ਵੀ ਸਮਝਣਾ ਨਹੀਂ ਚਾਹੁੰਦੀ, ਮੈਂ ਉੱਥੇ ਨੌਕਰੀ ਨਹੀਂ ਕਰੂੰਗੀ। ਚਲੋ ਉਹਨੂੰ ਕਹਿੰਦਾ ਕਿ ਜਿੱਥੇ ਕਦੇ ਵੀ ਤੈਨੂੰ ਮੇਰੀ ਲੋੜ ਪਊਗੀ ਮੈਂ ਹਮੇਸ਼ਾ ਤੇਰੇ ਨਾਲ ਖੜ੍ਹਾ ਰਹੂੰਗਾ। ਅਸਲ ਦੇ ਵਿੱਚ ਗੌਰਵ ਤੇ ਨਿੱਕੀ ਇੱਕੋ ਸਕੂਲ ਦੇ ਵਿੱਚ ਪੜ੍ਹੇ ਹੁੰਦੇ ਨੇ, ਬਹੁਤ ਵਧੀਆ ਦੋਸਤ ਹੁੰਦੇ ਆ। ਗੌਰਵ ਨਿੱਕੀ ਨੂੰ ਪਸੰਦ ਕਰਦਾ ਹੁੰਦਾ ਸਕੂਲ ਟਾਈਮ ਤੋਂ ਹੀ, ਪਰ ਨਿੱਕੀ ਦੇ ਦਿਲ ਵਿੱਚ ਅਜਿਹੀ ਕੋਈ ਗੱਲ ਨਹੀਂ ਸੀ ਤੇ ਗੌਰਵ ਨੂੰ ਇਹ ਪਤਾ ਸੀ ਕਿ ਇਹ ਅਮੁੱਲ ਨੂੰ ਪਸੰਦ ਕਰਦੀ ਆ। ਇਸੇ ਕਰਕੇ ਗੌਰਵ ਨੇ ਕਦੇ ਵੀ ਆਪਣੇ ਪਿਆਰ ਦਾ ਇਜ਼ਹਾਰ ਨਿੱਕੀ ਨਾਲ ਨਹੀਂ ਕੀਤਾ ਸੀ। ਤੇ ਅੱਜ ਵੀ ਗੌਰਵ ਆ ਜਿਹੜਾ ਉਹ ਵਿਆਹਿਆ ਨਹੀਂ ਸੀ, ਅੱਜ ਵੀ ਉਹ ਨਿੱਕੀ ਦਾ ਸਾਥ ਦੇਣ ਲਈ ਤਿਆਰ ਸੀ, ਪਰ ਉਹ ਕਹਿ ਨਹੀਂ ਰਿਹਾ ਸੀ। ਪਰ ਅੱਜ ਉਹ ਥੋੜ੍ਹਾ ਜਿਹਾ ਇਸ ਤਰੀਕੇ ਨਾਲ ਕਹਿੰਦਾ ਕਿ ਜੇ ਤੈਨੂੰ ਜ਼ਿੰਦਗੀ 'ਚ ਕਦੇ ਵੀ ਲੋੜ ਪਊਗੀ ਤਾਂ ਤੂੰ ਮੈਨੂੰ ਆਵਾਜ਼ ਮਾਰੀਂ, ਮੈਂ ਹਮੇਸ਼ਾ ਤੇਰੇ ਨਾਲ ਖੜੂੰਗਾ। ਇਹ ਕਹਿ ਕੇ ਉਹ ਚਲਿਆ ਜਾਂਦਾ।
ਨਿੱਕੀ ਦਰਵਾਜ਼ਾ ਬੰਦ ਕਰਕੇ ਆਉਂਦੀ ਆ ਤੇ ਅੱਧੇ ਘੰਟੇ ਬਾਅਦ ਉਹਦੇ ਦਰਵਾਜ਼ੇ ਦੀ ਬੈਲ, ਹਨਾ, ਡੋਰ ਬੈਲ ਫਿਰ ਵੱਜਦੀ ਆ ਤੇ ਉਹ ਸੋਚਦੀ ਆ ਵੀ ਇਸ ਟਾਈਮ ਕੌਣ ਆਇਆ ਹੋਊ, ਵੀ ਦੁਪਹਿਰਾ ਹੋਣ ਵਾਲਾ। ਚਲੋ, ਜਦੋਂ ਉਹ ਦਰਵਾਜ਼ਾ ਖੋਲ੍ਹਦੀ ਆ ਤਾਂ ਉਹ ਵੇਖਦੀ ਆ ਕਿ ਉਹਨਾਂ ਦੇ ਗੇਟ 'ਤੇ ਉਹਦਾ ਬੌਸ ਹੁੰਦਾ। ਉਹ ਆਪਣੇ ਬੌਸ ਨੂੰ ਵੇਖ ਕੇ ਕਹਿੰਦੀ ਕਿ ਸਰ ਤੁਸੀਂ? ਉਹ ਕਹਿੰਦਾ, ਹਾਂ ਮੈਡਮ ਨਿੱਕੀ, ਮੈਂ ਵੇਖਣ ਆਇਆ ਸੀ ਵੀ ਤੁਸੀਂ ਅੱਜ ਦਫ਼ਤਰ ਕਿਉਂ ਨਹੀਂ ਆਏ? ਉਹ ਕਹਿੰਦੀ, ਸਰ ਮੈਂ ਉੱਥੇ ਨੌਕਰੀ ਨਹੀਂ ਕਰੂੰਗੀ, ਮੈਂ ਕੰਮ ਨਹੀਂ ਕਰਨਾ ਚਾਹੁੰਦੀ। ਉਹ ਕਹਿੰਦਾ, ਅੱਛਾ, ਜੇ ਤੂੰ ਉੱਥੇ ਕੰਮ ਨਹੀਂ ਕਰੇਂਗੀ ਤੇ ਫਿਰ ਤੂੰ ਖਾਵੇਂਗੀ ਕੀ? ਕੀ ਤੂੰ ਮੈਨੂੰ ਗੇਟ 'ਤੇ ਹੀ ਮੋੜ ਦੇਂਗੀ, ਅੰਦਰ ਆਉਣ ਲਈ ਨਹੀਂ ਕਹੇਂਗੀ? ਚੱਲ ਉਹ ਕਹਿੰਦੀ, ਸਰ ਆ ਜਾਓ, ਅਣਮੰਨੇ ਮਨ ਨਾਲ ਉਹਨੂੰ ਕਹਿ ਦਿੰਦੀ ਆ ਤੇ ਉਹ ਜਾ ਕੇ ਸੋਫੇ 'ਤੇ ਬਹਿ ਜਾਂਦਾ ਤੇ ਉਹ ਪਾਣੀ ਲੈ ਕੇ ਆਉਂਦੀ ਆ। ਜਦੋਂ ਉਹ ਪਾਣੀ ਲੈ ਕੇ ਆ ਕੇ ਪਾਣੀ ਫੜਾਉਂਦੀ ਆ ਤਾਂ ਉਹਦਾ ਜਿਹੜਾ ਬੌਸ ਆ ਉਹਦਾ ਹੱਥ ਫੜਨ ਦੀ ਕੋਸ਼ਿਸ਼ ਕਰਦਾ, ਪਰ ਨਿੱਕੀ ਹੱਥ ਛੁਡਵਾ ਲੈਂਦੀ ਆ ਤੇ ਕਹਿੰਦੀ, ਸਰ ਤੁਸੀਂ ਗਲਤ ਕਰ ਰਹੇ ਹੋ। ਉਹ ਕਹਿੰਦਾ, ਅੱਛਾ ਮੈਂ ਗਲਤ ਕਰ ਰਿਹਾ ਤੇ ਤੂੰ ਕੰਟੀਨ ਦੇ ਵਿੱਚ ਬੈਠ ਕੇ ਜੋ ਕਰਦੀ ਆ ਕੀ ਉਹ ਸਹੀ ਆ? ਉਹ ਕਹਿੰਦੀ, ਸਰ ਤੁਸੀਂ ਆਪਣੀ ਜ਼ਬਾਨ ਨੂੰ ਲਗਾਮ ਦਿਓ, ਮੈਂ ਗੌਰਵ ਕੋਲ ਬੈਠ ਕੇ ਕੌਫੀ ਪੀਂਦੀ ਆ ਤੇ ਕੋਈ ਵੀ ਦੋ ਕੁਲੀਗ ਆ ਜਿਹੜੇ ਇੱਕ ਦੂਜੇ ਨਾਲ ਬਹਿ ਕੇ ਕੌਫੀ ਚਾਹ ਪੀ ਸਕਦੇ ਆ, ਇਹਦੇ ਵਿੱਚ ਗਲਤ ਕੀ ਆ? ਉਹ ਕਹਿੰਦਾ, ਅੱਛਾ ਮੈਨੂੰ ਤਾਂ ਨਹੀਂ ਕੋਈ ਕਹਿੰਦਾ, ਮੈਂ ਤਾਂ ਨਹੀਂ ਕਦੇ ਕਿਸੇ ਕੁਲੀਗ ਨਾਲ ਬੈਠ ਕੇ ਕੌਫੀ ਪੀਤੀ, ਤੁਸੀਂ ਹੀ ਕੌਫੀ ਪੀਂਦੇ ਹੋ, ਹੋਰ ਤਾਂ ਇੰਨੇ ਕਰਮਚਾਰੀ ਆ ਉਹ ਤਾਂ ਨਹੀਂ ਪੀਂਦੇ। ਉਹ ਕਹਿੰਦੀ, ਸਰ ਤੁਹਾਡੀ ਸੋਚਣੀ ਦਾ ਫਰਕ ਹੈ, ਮੈਂ ਤੇ ਗੌਰਵ ਇੱਕੋ ਸਕੂਲ ਦੇ ਵਿੱਚ ਪੜ੍ਹੇ ਹਾਂ, ਅਸੀਂ ਬਚਪਨ ਦੇ ਦੋਸਤ ਹਾਂ, ਉਹ ਮੇਰਾ ਵਧੀਆ ਦੋਸਤ ਆ, ਇਸ ਤੋਂ ਵੱਧ ਕੇ ਕੁਝ ਵੀ ਨਹੀਂ। ਉਹ ਕਹਿੰਦਾ, ਅੱਛਾ ਚੱਲ ਫਿਰ। ਕਹਿੰਦਾ ਵੀ ਮੈਨੂੰ ਇੰਨੀ ਕੁ ਗੱਲ ਪਤਾ ਲੱਗੀ ਸੀ ਵੀ ਤੂੰ ਭੱਜ ਕੇ ਵਿਆਹ ਕਰਵਾਇਆ ਸੀ ਨਾ। ਉਹ ਕਹਿੰਦੀ ਕਿ ਸਰ ਤੁਸੀਂ ਕੀ ਲੈਣਾ ਮੇਰੀ ਲਾਈਫ ਬਾਰੇ, ਵੀ ਤੁਸੀਂ ਇੱਥੋਂ ਚਲੇ ਜਾਓ, ਜਦੋਂ ਮੇਰਾ ਤੁਹਾਡੇ ਨਾਲ ਵਾਹ ਵਾਸਤਾ ਨਹੀਂ। ਤਾਂ ਉਹ ਕਹਿੰਦਾ ਕਿ ਇੰਨੀ ਛੇਤੀ ਵਾਹ ਵਾਸਤਾ ਤੂੰ ਖਤਮ ਨਹੀਂ ਕਰ ਸਕਦੀ, ਨਾਲੇ ਤੇਰੀ ਬੇਟੀ ਹੈ ਜਿਹੜੀ ਕਿੰਨੇ ਸਾਲ ਦੀ ਆ? ਉਹ ਕਹਿੰਦੀ ਕਿ ਸੱਤ ਸਾਲ ਦੀ ਆ। ਉਹ ਕਹਿੰਦਾ, ਤੈਨੂੰ ਪਤਾ ਤੂੰ ਘਰੋਂ ਭੱਜੀ ਹੋਈ ਆ ਤੇ ਘਰੋਂ ਭੱਜੀਆਂ ਜਿਹੜੀਆਂ ਕੁੜੀਆਂ ਦੀ ਔਲਾਦ ਹੁੰਦੀ ਆ ਉਹਨਾਂ ਦੀ ਔਲਾਦ ਦਾ ਵੀ ਕੋਈ ਫਿਊਚਰ ਨਹੀਂ ਹੁੰਦਾ, ਤੇਰੀ ਕੁੜੀ ਨੂੰ ਹਮੇਸ਼ਾ ਇਹੀ ਕਹਿ ਕੇ ਤਾਨੇ ਵੱਜਣਗੇ ਕਿ ਤੇਰੀ ਮਾਂ ਤਾਂ ਭੱਜੀ ਹੋਈ ਸੀ ਘਰੋਂ। ਉਹ ਕਹਿੰਦੀ, ਸਰ ਤੁਸੀਂ ਮੇਰੇ ਅਤੀਤ ਬਾਰੇ ਜਾਣ ਕੇ ਕੀ ਲੈਣਾ, ਕਿਉਂ ਗੱਲ ਕਰ ਰਹੇ ਹੋ ਤੁਸੀਂ? ਉਹਦੀ ਬਾਂਹ ਫੜ ਕੇ ਉਹਨੂੰ ਕਹਿੰਦਾ ਕਿ ਦੇਖ, ਜੇ ਤੂੰ ਚਾਹੁੰਦੀ ਆ ਕਿ ਤੇਰੀ ਬਦਨਾਮੀ ਨਾ ਹੋਵੇ ਤਾਂ ਤੈਨੂੰ ਮੇਰੇ ਦਫ਼ਤਰ ਦੇ ਵਿੱਚ ਕੰਮ ਕਰਨਾ ਪਊਗਾ ਤੇ ਜਿੱਥੇ ਜਦੋਂ ਮੈਂ ਤੈਨੂੰ ਕਹੂੰਗਾ ਤੈਨੂੰ ਆਉਣਾ ਪੈਣਾ। ਇਹ ਕਹਿ ਕੇ ਉਹ ਚਲਿਆ ਜਾਂਦਾ ਤੇ ਨਿੱਕੀ ਹੈ ਜਿਹੜੀ ਉਹ ਬੁਰੀ ਤਰ੍ਹਾਂ ਡਰ ਜਾਂਦੀ ਆ। ਉਹ ਸੋਚਦੀ ਆ ਵੀ ਇਹ ਤਾਂ ਇੰਨਾ ਪਾਵਰਫੁੱਲ ਬੰਦਾ ਵੀ ਕੱਲ੍ਹ ਨੂੰ ਮੇਰੀ ਤੇ ਹਨਾ ਗੌਰਵ ਦੀ ਕੋਈ ਗੱਲ ਨਾ ਬਣਾ ਦੇ ਜਾਂ ਇੱਦਾਂ ਨਾ ਕਰ ਦੇ। ਡਰ ਜਾਂਦੀ ਆ ਉਹ, ਬਹੁਤ ਘਬਰਾ ਜਾਂਦੀ ਆ ਉਹ। ਉਹ ਸੋਚਦੀ ਆ ਵੀ ਮੈਂ ਜੋ ਗਲਤੀ ਕੀਤੀ ਵੀ ਇਹ ਸਾਰੀ ਉਮਰ ਮੇਰੇ ਨਾਲ ਚੱਲੂਗੀ। ਚਲੋ ਉਸ ਤੋਂ ਬਾਅਦ ਉਹ ਡਰ ਜਾਂਦੀ ਆ ਤੇ ਘੰਟੇ ਕੁ ਬਾਅਦ ਗੌਰਵ ਦਾ ਫੋਨ ਆਉਂਦਾ। ਜਦੋਂ ਉਹ ਗੌਰਵ ਦਾ ਫੋਨ ਚੁੱਕਦੀ ਆ ਤਾਂ ਗੌਰਵ ਉਹਨੂੰ ਪੁੱਛਦਾ ਕਿ ਨਿੱਕੀ ਤੂੰ ਠੀਕ ਆ? ਉਹ ਕਹਿੰਦੀ, ਨਹੀਂ ਗੌਰਵ, ਮੈਂ ਬਿਲਕੁਲ ਵੀ ਠੀਕ ਨਹੀਂ। ਉਹ ਕਹਿੰਦਾ, ਕੀ ਹੋਇਆ? ਤੇ ਉਹ ਸਾਰੀ ਗੱਲ ਦੱਸਦੀ ਆ ਕਿ ਬੌਸ ਆਇਆ ਸੀ, ਇੱਦਾਂ ਕਹਿੰਦਾ ਸੀ।
ਤੇ ਚੱਲ ਉਹ ਕਹਿੰਦਾ, ਤੂੰ ਘਬਰਾ ਨਾ, ਮੈਂ ਹੁਣੇ ਆਉਣਾ। ਗੌਰਵ ਉਦੋਂ ਹੀ ਨਿੱਕੀ ਦੇ ਘਰ ਆਉਂਦਾ ਤੇ ਉਹਨੂੰ ਕਹਿੰਦਾ ਕਿ ਨਿੱਕੀ, ਜੇ ਤੈਨੂੰ ਇਤਰਾਜ਼ ਨਾ ਹੋਵੇ ਤਾਂ ਕੀ ਤੂੰ ਮੇਰੇ ਨਾਲ ਵਿਆਹ ਕਰਵਾਉਣ ਲਈ ਤਿਆਰ ਹੈ? ਉਹ ਕਹਿੰਦੀ, ਗੌਰਵ, ਇਹ ਤੁਸੀਂ ਕੀ ਕਹਿ ਰਹੇ ਹੋ, ਮੈਂ ਇੱਕ ਵਿਧਵਾ। ਉਹ ਕਹਿੰਦਾ, ਹਾਂ, ਮੈਨੂੰ ਪਤਾ ਤੂੰ ਵਿਧਵਾ, ਪਰ ਤੂੰ ਕੁੜੀ ਆ, ਔਰਤ ਆ ਤੂੰ, ਤੇ ਮੈਂ ਤੈਨੂੰ ਪਸੰਦ ਕਰਦਾ। ਮੈਂ ਨਹੀਂ ਚਾਹੁੰਦਾ ਕਿ ਤੇਰੇ ਤੇ ਕਿਸੇ ਦੀ ਵੀ ਗਲਤ ਨਜ਼ਰ ਹੋਵੇ, ਤੇਰੀ ਤੇ ਤੇਰੀ ਬੇਟੀ ਨੂੰ ਅੱਗੇ ਜਾ ਕੇ ਕੋਈ ਪ੍ਰੋਬਲਮ ਆਵੇ। ਮੈਂ ਤੇਰੀ ਜ਼ਿੰਦਗੀ ਦੀਆਂ ਸਾਰੀਆਂ ਮੁਸੀਬਤਾਂ ਨਾਲ ਲੜਨ ਲਈ ਤਿਆਰ ਹਾਂ, ਇਸ ਲਈ ਮੈਂ ਤੈਨੂੰ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ ਤੇ ਵਿਆਹ ਕਰਾ ਕੇ ਆਪਾਂ ਇੱਥੋਂ ਛੱਡ ਕੇ ਦੂਰ ਚਲੇ ਜਾਵਾਂਗੇ। ਨਿੱਕੀ ਉਹਨੂੰ ਜੈਸ ਕਹਿ ਦਿੰਦੀ ਆ ਤੇ ਉਹ ਅਗਲੇ ਦਿਨ ਜਾ ਕੇ ਵਿਆਹ ਕਰਵਾ ਲੈਂਦੇ ਆ ਕੋਰਟ ਦੇ ਵਿੱਚ। ਕੋਰਟ ਮੈਰਿਜ ਕਰਵਾ ਕੇ ਗੌਰਵ ਆ ਜਿਹੜਾ ਉਹ ਉੱਥੋਂ ਰਿਜ਼ਾਈਨ ਦੇ ਕੇ ਨਿੱਕੀ ਨੂੰ ਨਾਲ ਲੈ ਕੇ ਉਹ ਦਿੱਲੀ ਚਲੇ ਜਾਂਦੇ ਨੇ। ਗੌਰਵ ਵੀ ਪੜ੍ਹਿਆ ਲਿਖਿਆ ਸੀ, ਨਿੱਕੀ ਵੀ ਪੜ੍ਹੀ ਲਿਖੀ ਸੀ, ਉੱਥੇ ਕੋਈ ਜੋਬ ਸਾਨੂੰ ਮਿਲ ਜਾਣੀ ਆ, ਇੱਥੇ ਨਹੀਂ ਰਹਾਂਗੇ, ਹਰਿਆਣੇ ਦੇ ਵਿੱਚ ਨਹੀਂ ਰਹਾਂਗੇ। ਚਲੋ ਉਹ ਦਿੱਲੀ ਜਾ ਕੇ ਰਹਿਣ ਲੱਗਦੇ ਆ। ਜ਼ਿੰਦਗੀ ਬਹੁਤ ਸੋਹਣੀ ਲੰਘ ਰਹੀ ਹੁੰਦੀ ਆ ਤੇ ਗੌਰਵ ਨੇ ਨਿੱਕੀ ਨਾਲ ਇੱਕ ਵਾਅਦਾ ਕੀਤਾ ਹੁੰਦਾ ਕਿ ਜੇ ਤੈਨੂੰ ਮੇਰੇ ਨਾਲ ਕੋਈ ਵੀ ਲਗਾਵ ਜਾਂ ਪਿਆਰ ਨਹੀਂ ਤਾਂ ਮੈਂ ਤੈਨੂੰ ਕਦੇ ਵੀ ਆਪਣੀ ਪਤਨੀ ਬਣਨ ਲਈ ਮਜਬੂਰ ਨਹੀਂ ਕਰੂੰਗਾ। ਜਦੋਂ ਵੀ ਤੈਨੂੰ ਇਹ ਲੱਗਿਆ ਕਿ ਤੂੰ ਮੇਰੇ ਨਾਲ ਕੰਫਰਟੇਬਲ ਆ, ਤੂੰ ਮੈਨੂੰ ਇਹ ਕਹਿ ਸਕਦੀ ਆ ਕਿ ਹਾਂ, ਹੁਣ ਤੂੰ ਮੈਂ ਤੈਨੂੰ ਆਪਣਾ ਪਤੀ ਮੰਨੂ, ਅਦਰਵਾਈਜ਼ ਆਪਾਂ ਇੱਕ ਵਧੀਆ ਦੋਸਤ, ਭਾਵੇਂ ਲੋਕਾਂ ਦੀ ਨਜ਼ਰ 'ਚ ਆਪਾਂ ਪਤੀ ਪਤਨੀ ਹੋਵਾਂਗੇ, ਪਰ ਉਂਝ ਮੈਂ ਤੇਰਾ ਦੋਸਤ ਬਣ ਕੇ ਹੀ ਰਹੂੰਗਾ। ਤੇ ਨਿੱਕੀ ਨੂੰ ਇਹ ਗੱਲ ਬਹੁਤ ਵੱਡੀ ਲੱਗਦੀ ਆ। ਨਿੱਕੀ ਦੋ ਤਿੰਨ ਮਹੀਨੇ ਤੱਕ ਇਹ ਗੱਲ ਸੋਚਦੀ ਆ ਵੀ ਕੋਈ ਬੰਦਾ ਇੰਨਾ ਚੰਗਾ ਹੋ ਸਕਦਾ ਵੀ ਇੱਕ ਪਾਸੇ ਉਹ ਬੌਸ, ਉਹ ਵੀ ਮਰਦ ਆ, ਇੱਕ ਪਾਸੇ ਇਹ ਗੌਰਵ ਆ, ਇਹ ਵੀ ਮਰਦ ਆ, ਵੀ ਦੋਨਾਂ ਦੀ ਸੋਚ ਦਾ ਕਿੰਨਾ ਫਰਕ ਆ। ਦੋ ਤਿੰਨ ਮਹੀਨਿਆਂ ਦੇ ਵਿੱਚ ਨਿੱਕੀ ਗੌਰਵ ਬਾਰੇ ਸੋਚਣ ਲੱਗ ਜਾਂਦੀ ਆ, ਉਹਨੂੰ ਪਸੰਦ ਕਰਨ ਲੱਗ ਜਾਂਦੀ ਆ। ਤੇ ਅੱਜ ਨਿੱਕੀ ਬਹੁਤ ਖੁਸ਼ ਹੁੰਦੀ ਆ, ਉਹਨਾਂ ਦੇ ਵਿਆਹ ਨੂੰ ਚਾਰ ਮਹੀਨੇ ਹੋਏ ਹੁੰਦੇ ਆ। ਉਹ ਗੌਰਵ ਨੂੰ ਫੋਨ ਕਰਦੀ ਆ ਕਿ ਗੌਰਵ, ਅੱਜ ਜਲਦੀ ਘਰ ਆ ਜੀਂ, ਮੈਂ ਚਾਹੁੰਦੀ ਆ ਕਿ ਆਪਾਂ ਕਿਤੇ ਬਾਹਰ ਜਾ ਕੇ ਆਈਏ। ਗੌਰਵ ਕਹਿੰਦਾ ਕਿ ਨਿੱਕੀ, ਮੈਂ ਤੈਨੂੰ ਇੰਨੀ ਖੁਸ਼ ਬੜੇ ਟਾਈਮ ਤੋਂ ਵੇਖਿਆ, ਵੀ ਕੀ ਗੱਲ ਆ? ਉਹ ਕਹਿੰਦੀ, ਗੱਲ ਮੈਂ ਆਏ ਨੂੰ ਦੱਸੂ। ਉਹ ਕਹਿੰਦਾ, ਠੀਕ ਆ। ਇਸ ਤਰ੍ਹਾਂ ਦੋਨੋਂ ਜਣੇ ਗੱਲ ਕਰਦੇ ਆ ਤੇ ਉਸ ਤੋਂ ਬਾਅਦ ਰਾਤ ਦੇ ਅੱਠ ਵੱਜ ਜਾਂਦੇ ਆ, ਗੌਰਵ ਹਜੇ ਤੱਕ ਨਹੀਂ ਆਇਆ ਹੁੰਦਾ। ਨਿੱਕੀ ਪਰੇਸ਼ਾਨ ਹੋ ਜਾਂਦੀ ਆ, ਉਹ ਸੋਚਦੀ ਆ ਵੀ ਕੀ ਹੋ ਗਿਆ, ਵੀ ਇਹੋ ਜਿਹੀ ਕੀ ਗੱਲ ਹੋ ਗਈ ਹਨਾ, ਵੀ ਅੱਜ ਤਾਂ ਮੈਂ ਜਲਦੀ ਬੁਲਾਇਆ ਸੀ, ਵੀ ਅੱਜ ਪਹਿਲਾਂ ਨਾਲੋਂ ਵੀ ਲੇਟ ਆ। ਚਲੋ ਉਹ ਗੌਰਵ ਦਾ ਫੋਨ ਟਰਾਈ ਕਰਦੀ ਆ, ਪਰ ਉਹਦਾ ਫੋਨ ਨਹੀਂ ਲੱਗਦਾ। ਬੜੀ ਫਿਕਰਮੰਦ ਉਹ ਹੋ ਜਾਂਦੀ ਆ ਤੇ ਰਾਤ ਦੇ ਨੌ ਕੁ ਵਜੇ ਉਹਨਾਂ ਦੇ ਘਰ ਦੀ ਘੰਟੀ ਵੱਜਦੀ ਆ, ਡੋਰ ਬੈਲ ਵੱਜਦੀ ਆ। ਜਾ ਕੇ ਜਦੋਂ ਉਹ ਦਰਵਾਜ਼ਾ ਖੋਲ੍ਹਦੀ ਆ ਤਾਂ ਵੇਖ ਕੇ ਉਹਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ, ਕਿਉਂਕਿ ਘਰ ਦੇ ਗੇਟ ਤੇ ਗੌਰਵ ਨਹੀਂ, ਗੌਰਵ ਦੇ ਨਾਲ ਨਿੱਕੀ ਦਾ ਭਰਾ ਤੇ ਦੋ ਤਿੰਨ ਮੁੰਡੇ ਹੋਰ ਖੜ੍ਹੇ ਹੁੰਦੇ ਆ। ਗੌਰਵ ਥੋੜ੍ਹਾ ਡਰਿਆ ਹੁੰਦਾ ਤੇ ਉਹ ਆਪਣੇ ਭਰਾ ਨੂੰ ਵੇਖ ਕੇ ਚੌਂਕ ਜਾਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਵੀਰੇ ਤੂੰ?
ਉਹ ਕਹਿੰਦਾ, ਹਾਂ ਭੈਣੇ ਮੈਂ। ਅੰਦਰ ਆਉਣ ਨੂੰ ਨਹੀਂ ਕਹੇਂਗੀ? ਉਹ ਕਹਿੰਦੀ, ਆਓ ਆਓ ਗੌਰਵ, ਤੁਸੀਂ ਇਹਨਾਂ ਨੂੰ ਅੰਦਰ ਲੈ ਕੇ ਆਓ। ਚਲੋ ਜਦੋਂ ਅੰਦਰ ਚਲੇ ਜਾਂਦੇ ਆ ਦਰਵਾਜ਼ਾ ਬੰਦ ਕਰਕੇ, ਤੇ ਜਦੋਂ ਲੌਬੀ ਦਾ ਗੇਟ ਖੋਲ੍ਹ ਕੇ ਅੰਦਰ ਆਉਂਦੀ ਆ ਤੇ ਉਹਨਾਂ ਨੂੰ ਕਹਿੰਦੀ ਆ ਕਿ ਬੈਠੋ ਵੀਰੇ, ਮੈਂ ਤੁਹਾਡੇ ਲਈ ਪਾਣੀ ਲੈ ਕੇ ਆਉਣੀ ਆ। ਤਾਂ ਜਿਹੜਾ ਉਹਦਾ ਭਰਾ ਹੁੰਦਾ ਉਹਦੀ ਬਾਂਹ ਫੜ ਲੈਂਦਾ ਤੇ ਉਹਨੂੰ ਕਹਿੰਦਾ, ਆਪਣੀ ਕਾਲੀ ਜ਼ੁਬਾਨ ਨਾਲ ਮੈਨੂੰ ਵੀਰਾ ਨਾ ਕਹਿ। ਤੇ ਉਹ ਜਿਹੜੇ ਨਾਲ ਦੇ ਉਹਦੇ ਮੁੰਡੇ ਹੁੰਦੇ ਆ ਉਹ ਗੌਰਵ ਨੂੰ ਫੜ ਲੈਂਦੇ ਆ ਤੇ ਉਹ ਕਹਿੰਦੀ ਕਿ ਵੀਰੇ ਕਿਵੇਂ? ਉਹ ਕਹਿੰਦਾ, ਮੈਂ ਤੈਨੂੰ ਕਿਹਾ ਨਾ ਆਪਣੀ ਗੰਦੀ ਜ਼ੁਬਾਨ ਦੇ ਨਾਲ ਮੈਨੂੰ ਵੀਰੇ ਨਾ ਕਹਿ। ਉਹ ਡਰ ਜਾਂਦੀ ਆ ਬੁਰੀ ਤਰ੍ਹਾਂ। ਉਹ ਕਹਿੰਦਾ, ਤੂੰ ਹੀ ਇੱਕ ਇਹੋ ਜਿਹੀ ਕਾਲੀ ਕਰਤੂਤ ਕਰਕੇ ਆਈ ਆਂ, ਤੂੰ ਹੀ ਸਾਡੇ ਘਰ ਦੀ ਇੱਜ਼ਤ ਨੂੰ ਰੋਲ ਕੇ ਆਈ ਆਂ, ਤੂੰ ਮੈਥੋਂ ਮੇਰਾ ਸਭ ਕੁਝ ਖੋਹ ਲਿਆ, ਮੇਰੇ ਮਾਂ ਪਿਓ, ਮੇਰਾ ਇੱਜ਼ਤ ਮਾਣ, ਸਮਾਜ ਦੇ ਵਿੱਚ ਮੇਰਾ ਰੁਤਬਾ, ਤੇ ਤੈਨੂੰ ਸ਼ਰਮ ਆਉਣੀ ਚਾਹੀਦੀ ਆ। ਜਿਹੜੇ ਮੁੰਡੇ ਨੂੰ ਆਹ ਗੌਰਵ ਨਾਲ ਤੂੰ ਵਿਆਹ ਕਰੀ ਬੈਠੀ ਆ, ਇਹੀ ਇਹੀ ਮੁੰਡਾ ਸਾਨੂੰ ਇਹ ਕਹਿੰਦਾ ਹੁੰਦਾ ਸੀ ਕਿ ਨਿੱਕੀ ਤਾਂ ਅਮੁੱਲ ਨਾਲ ਭੱਜ ਗਈ ਤੇ ਆਈ ਤੂੰ ਇਹਦੇ ਨਾਲ ਆ। ਤਾਂ ਉਹ ਕਹਿੰਦੀ ਕਿ ਨਹੀਂ ਵੀਰੇ, ਤੁਸੀਂ ਗਲਤ ਸਮਝ ਰਹੇ ਹੋ, ਮੇਰਾ ਫੈਸਲਾ ਗਲਤ ਸੀ, ਇਹਦੇ ਨਾਲ ਤਾਂ ਮੈਂ ਚਾਰ ਮਹੀਨੇ ਪਹਿਲਾਂ ਵਿਆਹ ਕੀਤਾ ਕਿਉਂਕਿ ਮੈਂ ਇਕੱਲੀ ਰਹਿੰਦੀ ਆ, ਮੇਰੀ ਬੇਟੀ ਇਕੱਲੀ ਰਹਿੰਦੀ ਆ, ਸਾਨੂੰ ਦਿੱਕਤਾਂ ਆਉਂਦੀਆਂ, ਜਿਹਦੇ ਨਾਲ ਜਿਹਦੇ ਕਰਕੇ ਮੈਂ ਘਰ ਛੱਡਿਆ ਉਹਨੇ ਤਾਂ ਮੇਰਾ ਦੋ ਮਹੀਨੇ ਵੀ ਸਾਥ ਨਹੀਂ ਨਿਭਾਇਆ। ਉਹ ਕਹਿੰਦਾ, ਬਸ ਬਸ, ਮੈਂ ਇੱਥੇ ਤੇਰੀ ਲਵ ਸਟੋਰੀ ਸੁਣਨ ਨਹੀਂ ਆਇਆ, ਤੂੰ ਇਹ ਸੋਚ ਵੀ ਮੈਂ ਤੇਰਾ ਭਰਾ ਨਹੀਂ ਤੇ ਤੂੰ ਮੇਰੀ ਭੈਣ ਨਹੀਂ। ਇਹ ਕਹਿ ਕੇ ਉਹ ਜਦੋਂ ਹਨਾ ਉਹਨੂੰ ਉਹਦੀ ਗੁੱਤ ਫੜ ਲੈਂਦਾ ਤੇ ਉਹਦੀ ਬੇਟੀ ਹੈ ਜਿਹੜੀ ਉਹ ਵੀ ਘਰ ਆ ਜਾਂਦੀ ਆ, ਮਤਲਬ ਉਹਦੇ ਕੋਲ ਆ ਜਾਂਦੀ ਆ, ਕਮਰੇ ਚੋਂ ਆਵਾਜ਼ ਸੁਣ ਕੇ ਉਹ ਬਾਹਰ ਆਉਂਦੀ ਆ ਤੇ ਉਹ ਕਹਿੰਦੀ ਕਿ ਮੰਮਾ ਮੰਮਾ ਕੀ ਹੋਇਆ? ਤਾਂ ਜਿਹੜੇ ਉਹ ਦੋ ਮੁੰਡੇ ਨਾਲ ਆਏ ਹੁੰਦੇ ਆ, ਇੱਕ ਗੌ- ਉਹਨੂੰ ਜਿਨ੍ਹਾਂ ਨੇ ਗੌਰਵ ਨੂੰ ਫੜਿਆ ਹੁੰਦਾ ਉਹਦੇ ਚੋਂ ਇੱਕ ਜਣਾ ਉਹਦੀ ਬੇਟੀ ਨੂੰ ਫੜ ਲੈਂਦਾ ਤੇ ਜਿਹੜਾ ਨਿੱਕੀ ਦਾ ਭਰਾ ਉਹਨਾਂ ਨੂੰ ਇਸ਼ਾਰਾ ਕਰਦਾ, ਉਹ ਦੋਨੋਂ ਜਣੇ ਗੌਰਵ ਦੇ ਤੇ ਉਹਦੀ ਬੇਟੀ ਦੇ ਗੋਲੀ ਮਾਰਦੇ ਆ, ਦੋਨਾਂ ਨੂੰ ਉੱਥੇ ਹੀ ਮਾਰ ਦਿੰਦੇ ਆ। ਇਹ ਸੀਨ ਵੇਖ ਕੇ ਨਿੱਕੀ ਦੀਆਂ ਅੱਖਾਂ ਜਿਹੜੀਆਂ ਉੱਥੇ ਹੀ ਪੱਥਰ ਬਣ ਜਾਂਦੀਆਂ ਤੇ ਉਹ ਮਤਲਬ ਆਪਣੇ ਭਰਾ ਤੋਂ ਆਪਣੇ ਆਪ ਨੂੰ ਛੁਡਾਉਣ ਦੀ ਕੋਸ਼ਿਸ਼ ਕਰਦੀ ਆ ਤੇ ਉਹਦਾ ਭਰਾ ਜਿਹੜਾ ਉਹ ਕਹਿੰਦਾ ਕਿ ਫਿਕਰ ਨਾ ਕਰ, ਤੈਨੂੰ ਮੈਂ ਨਹੀਂ ਮਾਰੂੰਗਾ, ਤੈਨੂੰ ਮੈਂ ਇੱਥੇ ਹੀ ਜਿਉਣ ਲਈ ਛੱਡੂੰਗਾ। ਉਹ ਕਹਿੰਦੀ ਕਿ ਮੈਨੂੰ ਮਾਰ ਦੇ ਵੀਰੇ, ਮੈਨੂੰ ਮਾਰ ਦੇ। ਉਹ ਕਹਿੰਦਾ, ਨਾ, ਜੇ ਮੈਂ ਤੈਨੂੰ ਮਾਰਤਾ ਤੇ ਫਿਰ ਤਾਂ ਤੂੰ ਬਹੁਤ ਜਲਦੀ ਖਤਮ ਹੋ ਜਾਏਂਗੀ। ਫਿਰ ਉਹ ਕਹਿੰਦਾ ਹਨਾ ਨਾਲ ਦੇ ਮੁੰਡੇ ਨੂੰ ਕਹਿੰਦਾ ਕਿ ਉਹਨਾਂ ਨੂੰ ਬੁਲਾ ਲਿਓ। ਨਿੱਕੀ ਬੜੀ ਹੈਰਾਨ ਹੋਈ ਹੁੰਦੀ ਆ, ਇੱਕ ਤਾਂ ਉਹਨੂੰ ਸਦਮਾ ਲੱਗਿਆ ਹੁੰਦਾ ਤੇ ਇੰਨੇ ਜਦੋਂ ਦਰਵਾਜ਼ਾ ਖੋਲ੍ਹਦੇ ਆ ਤਾਂ ਨਿੱਕੀ ਦਾ ਜੋ ਬੌਸ ਆ ਉਹ ਆ ਜਾਂਦਾ ਤੇ ਨਿੱਕੀ ਦਾ ਭਰਾ ਨਿੱਕੀ ਦੀ ਬਾਂਹ ਬੌਸ ਨੂੰ ਫੜਾਉਂਦਾ ਹੋਇਆ ਕਹਿੰਦਾ ਕਿ ਆਹ ਚੱਕ, ਇਹਦੇ ਨਾਲ ਜੋ ਮਰਜ਼ੀ ਕਰ, ਕਿਉਂਕਿ ਇਹ ਮੇਰੀ ਭੈਣ ਤਾਂ ਹੈ ਨਹੀਂ, ਇਹਨੇ ਮੇਰਾ ਕੀ ਛੱਡਿਆ, ਤੇ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਇਹਨਾਂ ਦੀ ਕਰਤੂਤ ਬਾਰੇ ਦੱਸਿਆ, ਨਹੀਂ ਤਾਂ ਅੱਜ ਤੱਕ ਮੈਂ ਇਹਨੂੰ ਲੱਭਦਾ ਲੱਭਦਾ ਮਰ ਗਿਆ, ਇਹ ਮੈਨੂੰ ਅੱਜ ਤੱਕ ਕਦੇ ਮਿਲੀ ਨਹੀਂ ਸੀ।
ਅਸਲ ਦੇ ਵਿੱਚ ਨਿੱਕੀ ਦੇ ਬੌਸ ਨੇ ਉਹਦੇ ਭਰਾ ਤੱਕ ਪਹੁੰਚ ਕੀਤੀ ਤੇ ਉਹਨੂੰ ਦੱਸਤਾ ਕਿ ਗੌਰਵ ਤੇ ਨਿੱਕੀ ਨੇ ਵਿਆਹ ਕਰਾ ਲਿਆ। ਜਦੋਂ ਉਹ ਰਿਜ਼ਾਈਨ ਦੇ ਕੇ ਵਿਆਹ ਕਰਾ ਕੇ ਜਾਂਦੇ ਆ, ਤਾਂ ਉਹਦਾ ਬੌਸ ਹੀ ਮੁਖਬਰ ਬਣ ਜਾਂਦਾ। ਤੇ ਨਿੱਕੀ ਦੇ ਭਰਾ ਦੇ ਦਿਲ ਵਿੱਚ ਬਦਲੇ ਦੀ ਭਾਵਨਾ ਸੀ, ਕਿਉਂਕਿ ਨਿੱਕੀ ਨੇ ਜੋ ਕੀਤਾ ਸੀ, ਨਿੱਕੀ ਨੇ ਜੋ ਆਪਣੇ ਘਰਦਿਆਂ ਨਾਲ ਕੀਤਾ ਸੀ, ਉਹ ਉਹਨਾਂ ਨੂੰ ਲੱਗਦਾ ਸੀ ਕਿ ਮਾਫ ਕਰਨ ਯੋਗ ਨਹੀਂ, ਕਿਉਂਕਿ ਨਿੱਕੀ ਦੇ ਇੱਕ ਗਲਤ ਕਦਮ ਨੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਉਜਾੜ ਕੇ ਰੱਖ ਦਿੱਤਾ ਸੀ। ਇਸ ਲਈ ਉਹ ਆਪਣੀ ਭੈਣ ਨਾਲੋਂ ਸਾਰੇ ਨਾਤੇ ਤੋੜ ਕੇ ਉਹ ਤੋਂ ਬਦਲਾ ਲੈਣਾ ਚਾਹੁੰਦਾ ਸੀ। ਜਿਹੜਾ ਉਹਦਾ ਬੌਸ ਆ, ਉਹ ਨਿੱਕੀ ਦੀ ਬਾਂਹ ਫੜ ਕੇ ਉਹਨੂੰ ਗੱਡੀ 'ਚ ਬਿਠਾਉਂਦਾ ਤੇ ਲੈ ਕੇ ਚਲਿਆ ਜਾਂਦਾ, ਤੇ ਉਸ ਤੋਂ ਬਾਅਦ ਨਿੱਕੀ ਦਾ ਭਰਾ ਤੇ ਉਹ ਮੁੰਡੇ ਵੀ ਚਲੇ ਜਾਂਦੇ ਆ। ਗੌਰਵ ਤੇ ਨਿੱਕੀ ਦੀ ਧੀ ਦੀਆਂ ਲਾਸ਼ਾਂ ਜਿਹੜੀਆਂ ਉੱਥੇ ਹੀ ਪਈਆਂ ਰਹਿ ਜਾਂਦੀਆਂ ਨੇ। ਸਿਆਣੇ ਕਹਿੰਦੇ ਆ ਕਿ ਜੇ ਇਨਸਾਨ ਕੋਈ ਗਲਤੀ ਕਰਕੇ ਉਹਨੂੰ ਛੱਡਣਾ ਚਾਹੁੰਦਾ, ਭੁੱਲਣਾ ਚਾਹੁੰਦਾ, ਤਾਂ ਉਹ ਗਲਤੀ ਹੈ ਜਿਹੜੀ ਉਹ ਕਦੇ ਵੀ ਇਨਸਾਨ ਦਾ ਪਿੱਛਾ ਨਹੀਂ ਛੱਡਦੀ। ਅਕਸਰ ਘਰੋਂ ਭੱਜ ਕੇ ਆਈਆਂ ਹੋਈਆਂ ਕੁੜੀਆਂ ਭਾਵੇਂ ਆਪਣੇ ਸਹੁਰੇ ਘਰ ਬਾਅਦ ਦੇ ਵਿੱਚ ਵਸ ਵੀ ਲੈਂਦੀਆਂ, ਪਰ ਇਹ ਮਿਹਣਾ, ਇਹ ਕਲੰਕ ਉਹਨਾਂ ਦੇ ਬੱਚਿਆਂ ਦੇ ਅੱਗੇ ਹਮੇਸ਼ਾ ਆਉਂਦਾ ਰਹਿੰਦਾ ਤੇ ਕੁੜੀਆਂ ਨੂੰ ਵੀ ਇਹ ਮਿਹਣਾ ਸੁਣਨਾ ਪੈਂਦਾ, ਤੇ ਕਈਆਂ ਦੇ ਅੰਜਾਮ ਤਾਂ ਨਿੱਕੀ ਵਰਗੇ ਹੁੰਦੇ ਆ। ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।